ਮਿਹਨਤ ਪੌੜੀਆਂ ਵਾਂਗ ਹੁੰਦੀ ਹੈ ਤੇ ਕਿਸਮਤ ਲਿਫਟ ਵਾਂਗ ਹੁੰਦੀ ਹੈ ਤੇ ਲਿਫਟ ਕਦੇ ਵੀ ਬੰਦ ਹੋ ਸਕਦੀ ਹੈ, ਪਰ ਪੌੜੀਆਂ ਹਮੇਸ਼ਾ ਹੀ ਉਚਾਈ ਤੱਕ ਲੈ ਜਾਂਦੀਆਂ ਹਨ। ਇਸ ਲਈ ਇਨਸਾਨ ਨੂੰ ਜ਼ਿਆਦਾ ਕਿਸਮਤ 'ਤੇ ਨਹੀਂ ਚੱਲਣਾ ਚਾਹੀਦਾ, ਆਪ ਦੀ ਮਿਹਨਤ ਆਪ ਕਰਨੀ ਚਾਹੀਦੀ ਹੈ। ਮਿਹਨਤ ਹੀ ਇਨਸਾਨ ਦੀ ਕਿਸਮਤ ਬਦਲਦੀ ਹੈ। ਇਨਸਾਨ ਦੀ ਮਿਹਨਤ ਦਾ ਫਲ ਇੱਕ ਨਾ ਇੱਕ ਦਿਨ ਇਨਸਾਨ ਨੂੰ ਜ਼ਰੂਰ ਮਿਲਦਾ ਹੈ। ਜਿੰਨੀ ਇਨਸਾਨ ਮਿਹਨਤ ਕਰਦਾ ਹੈ ਤਾਂ ਉਸ ਨੂੰ ਅੱਗੇ ਜਾ ਕੇ ਜ਼ਰੂਰ ਆਰਾਮ ਮਿਲਦਾ ਹੈ ਅਤੇ ਉਸ ਦੀ ਜ਼ਿੰਦਗੀ ਬਹੁਤ ਹੀ ਸੌਖੀ ਲੰਘਦੀ ਹੈ। ਜੇ ਇਨਸਾਨ ਮਿਹਨਤ ਜਿੰਨੀ ਜ਼ਿਆਦਾ ਕਰਦਾ ਹੈ ਤਾਂ ਇਨਸਾਨ ਨੂੰ ਉਸ ਦਾ ਮਿਹਨਤ ਦਾ ਫਲ ਮਿਲਦਾ ਹੈ ਅਤੇ ਇਨਸਾਨ ਦੀ ਕਿਸਮਤ ਉਸਦਾ ਸਾਥ ਦਿੰਦੀ ਹੈ। ਇਸੇ ਤਰ੍ਹਾਂ ਇਨਸਾਨ ਆਪਦੀ ਜ਼ਿੰਦਗੀ ਵਿੱਚ ਅੱਗੇ ਵੱਧਦਾ ਜਾਂਦਾ ਹੈ। ਇੱਕ ਚੰਗੇ ਬੰਦੇ ਦੇ ਨਾਲ ਹਰ ਕੋਈ ਬੁਰਾ ਕਰਦਾ ਹੈ, ਜਦ ਕਿ ਇੱਕ ਚੰਗੇ ਬੰਦੇ ਦੀ ਗਲਤੀ ਕੀ ਹੁੰਦੀ, ਕਿਉਂਕਿ ਉਹ ਰਿਸ਼ਤੇ ਦਿਲ ਤੋਂ ਨਿਭਾਉਂਦਾ ਹੈ। ਉਹ ਰਿਸ਼ਤਾ ਨਿਭਾਉਣ ਲਈ ਹਰ ਤਰੀਕੇ ਨਾਲ ਝੁਕ ਜਾਂਦਾ ਹੈ, ਜਦ ਕਿ ਦੂਜੇ ਇਨਸਾਨ ਉਸਦੇ ਝੁਕਣ ਦਾ ਫਾਇਦਾ ਚੁੱਕਦੇ ਹਨ। ਇਸ ਦੁਨੀਆ ਵਿੱਚ ਚੰਗੇ ਬੰਦੇ ਦੀ ਕਦਰ ਲੋਕ ਬਹੁਤ ਘੱਟ ਕਰਦੇ ਹਨ, ਮਾੜੇ ਬੰਦੇ ਦੀ ਕਦਰ ਜ਼ਿਆਦਾ ਕਰਦੇ ਹਨ। ਇਸ ਦੁਨੀਆ ਵਿੱਚ ਚੰਗੇ ਬੰਦੇ ਦੀ ਪਹਿਚਾਣ ਕਰ ਹਰ ਇੱਕ ਇਨਸਾਨ ਨਹੀਂ ਕਰ ਸਕਦਾ ਅਤੇ ਨਾ ਹੀ ਚੰਗੇ ਬੰਦੇ ਦੀ ਗੱਲ ਕਿਸੇ ਨੂੰ ਵਧੀਆ ਲੱਗਦੀ ਹੈ, ਕਿਉਂਕਿ ਮਾੜੇ ਬੰਦੇ ਦੀਆਂ ਗੱਲਾਂ ਨਾਲੇ ਉਹ ਝੂਠੀਆਂ ਹੁੰਦੀਆਂ ਹਨ, ਪਰ ਫਿਰ ਵੀ ਉਹ ਲੋਕਾਂ ਨੂੰ ਵਧੀਆ ਲੱਗਦੀਆਂ ਹਨ। ਇਸ ਦੁਨੀਆ ਵਿੱਚ ਚੰਗੇ ਬੰਦੇ ਦੀਆਂ ਗੱਲਾਂ ਸੁਣ ਕੇ ਲੋਕ ਰਾਜ਼ੀ ਨਹੀਂ ਹੁੰਦੇ ਅਤੇ ਨਾ ਹੀ ਚੰਗੇ ਬੰਦੇ ਦੇ ਨਾਲ ਬੈਠਦੇ ਹਨ। ਇਸ ਤਰ੍ਹਾਂ ਇਸ ਦੁਨੀਆ ਵਿੱਚ ਚੰਗੇ ਬੰਦੇ ਦੀ ਕਦਰ ਬਹੁਤ ਹੀ ਘੱਟ ਹੈ। ਇਸ ਦੁਨੀਆ ਵਿੱਚ ਚੰਗਾ ਕੰਮ ਉਸ ਇਨਸਾਨ ਦਾ ਕਰੋ ਜੋ ਇਨਸਾਨ ਤੁਹਾਡੀ ਕਦਰ ਕਰਦਾ ਹੋਵੇ ਅਤੇ ਤੁਹਾਡੀ ਗੱਲ ਨੂੰ ਮੰਨਦਾ ਹੋਵੇ, ਤਾਂ ਹੀ ਚੰਗੇ ਬੰਦੇ ਦੀ ਉਸ ਇਨਸਾਨ ਦੇ ਮਨ ਵਿੱਚ ਪਿਆਰ ਅਤੇ ਸਤਿਕਾਰ ਵੱਧਦਾ ਹੈ। ਤਾਰੇ ਟੁੱਟੇ ਨਾ ਜੁੜਦੇ ਅੰਬਰਾਂ 'ਚੋਂ, ਬੋਲੇ ਬੋਲ ਨਾ ਮੁੜਨ ਜ਼ੁਬਾਨ ਵਿੱਚੋਂ। ਗਿਆਨ ਬੰਦੇ ਦਾ ਕਦੇ ਨਾ ਹੋਵੇ ਚੋਰੀ, ਚੱਲੇ ਆਪੇ ਨਾ ਤੀਰ ਕਮਾਨ ਵਿੱਚੋਂ। ਵੇਲਾ ਲੰਘਿਆ ਕਦੇ ਹੱਥ ਨਾ ਆਉਂਦਾ, ਮੁੜਦਾ ਨਹੀਂ ਜੋ ਤੁਰ ਗਿਆ ਜਹਾਨ ਵਿੱਚੋਂ। ਜਿਹੜੇ ਹੋਣ ਖੁਦਾ ਦੇ ਪਿਆਰੇ ਬੰਦੇ, ਰੱਬ ਲੱਭਦੇ ਹਰ ਇਨਸਾਨ ਵਿੱਚੋਂ। ਜੋ ਇੱਕ ਵਾਰੀ ਅੰਬਰਾਂ 'ਚੋਂ ਤਾਰਾ ਟੁੱਟ ਜਾਂਦਾ ਹੈ, ਉਹ ਜੁੜਦਾ ਦੁਬਾਰਾ ਕਦੇ ਨਹੀਂ। ਇਸੀ ਤਰ੍ਹਾਂ ਇਨਸਾਨ ਦੇ ਜੋ ਬੋਲ ਕੜਵੇ ਹੁੰਦੇ ਹਨ, ਜੋ ਇੱਕ ਵਾਰੀ ਜ਼ੁਬਾਨ ਵਿੱਚੋਂ ਨਿਕਲ ਜਾਂਦੇ ਹਨ, ਉਹ ਦੁਬਾਰਾ ਕਦੇ ਵੀ ਮਿੱਠੇ ਬੋਲ ਨਹੀਂ ਬਣਦੇ। ਉਹ ਬੋਲੇ ਬੋਲ ਦੂਜੇ ਇਨਸਾਨ ਨੂੰ ਬਹੁਤ ਹੀ ਕੌੜੇ ਲੱਗਦੇ ਹਨ ਅਤੇ ਉਹ ਇਨਸਾਨ ਉਸ ਕੌੜੇ ਬੋਲ ਇਨਸਾਨ ਦੂਜੇ ਇਨਸਾਨਾਂ ਤੋਂ ਦੂਰ ਕਰ ਦਿੰਦੇ ਹਨ। ਇਸ ਲਈ ਸਾਨੂੰ ਕਦੇ ਵੀ ਦੂਜੇ ਇਨਸਾਨਾਂ ਨੂੰ ਕੌੜੇ ਬੋਲ ਨਹੀਂ ਬੋਲਣੇ ਚਾਹੀਦੇ, ਹਮੇਸ਼ਾ ਪਿਆਰ ਨਾਲ ਅਤੇ ਸਤਿਕਾਰ ਨਾਲ ਬੋਲਣਾ ਚਾਹੀਦਾ ਹੈ। ਤਾਂ ਹੀ ਇਸ ਤਰ੍ਹਾਂ ਆਪਣਾ ਇਸ ਦੁਨੀਆ ਦੇ ਲੋਕਾਂ ਦੇ ਵਿੱਚ ਪਿਆਰ ਅਤੇ ਸਤਿਕਾਰ ਬਣਿਆ ਰਹਿੰਦਾ ਹੈ। ਜੋ ਲੋਕ ਮਿੱਠੇ ਬੋਲ ਬੋਲਦੇ ਹਨ, ਉਹਨਾਂ ਲੋਕਾਂ ਦੀਆਂ ਗੱਲਾਂ ਸੁਣਨ ਵਿੱਚ ਹੀ ਵਧੀਆ ਲੱਗਦੀਆਂ ਹਨ। ਅਤੇ ਇਸ ਦੁਨੀਆ ਵਿੱਚ ਹਰ ਇੱਕ ਇਨਸਾਨ ਨੂੰ ਗਿਆਨ ਇੰਨਾ ਹੋਣਾ ਚਾਹੀਦਾ ਹੈ ਕਿ ਦੂਜੇ ਇਨਸਾਨਾਂ ਨੂੰ ਗਿਆਨ ਵਾਲੀਆਂ ਗੱਲਾਂ ਸੁਣਾ ਕੇ ਉਹਨਾਂ ਲੋਕਾਂ ਦੇ ਮਨਾਂ ਵਿੱਚ ਵੀ ਗਿਆਨ ਵਾਲੀਆਂ ਗੱਲਾਂ ਆ ਜਾਵਣ ਅਤੇ ਫਿਰ ਉਹ ਲੋਕ ਕਦੇ ਵੀ ਗਲਤ ਸ਼ਬਦ ਨਾ ਵਰਤਣ। ਜਿਹੜਾ ਇਨਸਾਨ ਦਿਲ ਦਾ ਸੱਚਾ ਹੁੰਦਾ ਹੈ, ਉਹ ਇਕੱਲਾ ਬੈਠ ਕੇ ਜ਼ਰੂਰ ਸੋਚਦਾ ਹੈ ਕਿ ਮੈਂ ਉਸ ਦਾ ਕਿੰਨਾ ਸਾਥ ਦਿੱਤਾ, ਪਰ ਉਸਨੇ ਕਦਰ ਨਾ ਜਾਣੀ। ਸੱਚਾ ਬੰਦਾ, ਕਿਉਂਕਿ ਲੋਕ ਝੂਠ ਦਾ ਸਾਥ ਵੱਧ ਦਿੰਦੇ ਹਨ। ਸੱਚੇ ਬੰਦੇ ਨੂੰ ਝੂਠ ਦਾ ਸਹਾਰਾ ਨਹੀਂ ਚਾਹੀਦਾ। ਉਹ ਇਸ ਦੁਨੀਆ ਵਿੱਚ ਸੱਚਾ ਬੰਦਾ ਇਕੱਲਾ ਹੀ ਰਹਿ ਕੇ ਖੁਸ਼ ਰਹਿੰਦਾ ਹੈ, ਪਰ ਸੱਚਾ ਬੰਦਾ ਇਹ ਗੱਲ ਜ਼ਰੂਰ ਸੋਚਦਾ ਰਹਿੰਦਾ ਹੈ ਕਿ ਇਸ ਦੁਨੀਆ ਵਿੱਚ ਸੱਚੇ ਬੰਦੇ ਦੀ ਕਦਰ ਬਹੁਤ ਘੱਟ ਹੈ। ਇਸ ਦੁਨੀਆ ਵਿੱਚ ਝੂਠ ਦੀ ਕਦਰ ਜ਼ਿਆਦਾ ਹੈ। ਸੱਚਾ ਬੰਦਾ ਕਿਸੇ ਵੀ ਅੱਗੇ ਝੁਕਦਾ ਨਹੀਂ, ਉਹ ਆਪਦੀ ਸੱਚਾਈ 'ਤੇ ਖੜ੍ਹਾ ਰਹਿੰਦਾ ਹੈ।